ਇਹ ਕੀੜੇ ਝੂਠੇ ਤੇ ਬੇਈਮਾਨ ਤੇ ਪੰਜਾਬ ਨੂੰ ਧੋਖਾ ਦੇਣ ਵਾਲੇ ਲੋਕਾਂ ਦੇ ਹਵਾਲੇ ਅਸੀਂ ਪੰਜਾਬਕਾਰ ਬੈਠੇ ਆਂ ਮਤਲਬ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕਿੱਥੋਂ ਖਤਮ ਹੋਣਾ ਹੈ ਜਿਹੜੇ ਸਿਹਤ ਮੰਤਰੀ ਵਿਜੇ ਸਿੰਘਲਾ ਮਤਲਬ ਭ੍ਰਿਸ਼ਟਾਚਾਰ ਕਰਦਾ ਤੇ ਉਹਦਾ ਗਵਾਹ ਮੁੱਖ ਮੰਤਰੀ ਹੋਵੇ ਕਿਉਂ ਨੂੰ ਮંત્રી ਮੰਡਲ ਤੋਂ ਬਰਖਾਸਤ ਵੀ ਕਰ ਦਵੇ ਬੜੀ ਵਾਵਾ ਖੱਟੇ ਤੇ ਉਸ ਭ੍ਰਿਸ਼ਟਾਚਾਰ ਵਾਲੇ ਮੰਤਰੀ ਨੂੰ ਪਾਰਟੀ ਵਿੱਚ ਵੀ ਰੱਖਿਆ ਤੇ ਕਲੀਨ ਚਿੱਟ ਵੀ ਦਿਵਾਤੀ ਉਹਨੂੰ ਪਹਿਲਾਂ ਮੈਂ ਥੋੜਾ ਯਾਦ ਕਰਾ ਦਾਂ ਕਿਉਂਕਿ ਇਹ ਬਦਲਾਅ ਵਾਲੀ ਝੂਠੇ ਇਨਕਲਾਬ ਵਾਲੀ ਸਰਕਾਰ ਹੈ ਪੰਜਾਬੀਓ ਦੇਖ ਲਓ ਹੁਣ ਇਹਦਾ ਅੰਦਾਜ਼ਾ ਆਪ ਲਾਓ ਕਿ ਜਿਨ੍ਹਾਂ ਦੇ ਗਵਾਹ ਮੁੱਖ ਮੰਤਰੀ ਹੋਣ ਤੇ ਉਹ ਬੰਦੇ ਵੀ ਬਰੀ ਹੋ ਜਾਣ ਫਿਰ ਇੱਥੇ ਹਾਲਾਤ ਪੰਜਾਬ ਦੇ ਕੀ ਹੋਣਗੇ ਥੋੜਾ ਜਿਹਾ ਮੈਂ ਯਾਦ ਤਾਜ਼ੀ ਕਰਵਾ ਦਮਾਂ ਮਤਲਬ ਮੁੱਖ ਮੰਤਰੀ ਸਾਹਿਬ ਕਿੱਥੇ ਗਏ ਸਬੂਤ ਤੁਸੀਂ ਤਾਂ ਮੁੱਖ ਮੰਤਰੀ ਕਹਿ ਰਿਹਾ ਕਿ ਮੰਤਰੀ ਮੇਰੇ ਕੋਲ ਮੰਨ ਕੇ ਗਿਆ ਕਿ ਹਾਂ ਮੈਂ ਭ੍ਰਿਸ਼ਟਾਚਾਰ ਕੀਤਾ ਮੈਂ ਕਮਿਸ਼ਨ ਮੰਗਿਆ 1% ਕਮਿਸ਼ਨ ਮੰਗਿਆ ਮਤਲਬ ਹੁਣ ਮਹਾਲੀ ਪੁਲਿਸ ਕਲੋਜ਼ਰ ਰਿਪੋਰਟ ਦਾਖਲ ਕਰਦੀ ਹੈ ਕਲੀਨ ਚਿੱਟ ਦੇ ਦਿੰਦੀ ਹੈ ਮੰਤਰੀ ਨੂੰ ਮਤਲਬ ਜਿਹੜੇ ਰਾਜ ਦੇ ਵਿੱਚ ਇਹ ਵੀ ਪਹਿਲੀ ਵਾਰੀ ਹੋਇਆ 70 ਸਾਲਾਂ ਦੇ ਵਿੱਚ ਕਿ ਪੂਰੇ ਵਰਲਡ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੋਊ ਕਿ ਜਿਹੜੇ ਭ੍ਰਿਸ਼ਟਾਚਾਰ ਵਾਲੇ ਮੰਤਰੀ ਦਾ ਗਵਾਹ ਮੁੱਖ ਮੰਤਰੀ ਹੋਵੇ ਤੇ ਤਿੰਨਾਂ ਸਾਲਾਂ ਦੇ ਵਿੱਚ ਉਹ ਮੰਤਰੀ ਨੂੰ ਕਲੇਮ ਚੈਟ ਮਿਲ ਜਵੇ ਜਿਹਨੇ ਕੋਈ ਭ੍ਰਿਸ਼ਟਾਚਾਰ ਨਹੀਂ ਕੀਤਾ ਹੁਣ ਅੰਦਾਜ਼ਾ ਆਪ ਲਾ ਲਓ ਕਿ ਦਾਲ ਸਾਰੀ ਉਕਾਲੀਆ ਦਾਲ ਚ ਕਾਲਾ ਨਹੀਂ ਸਾਰੀ ਦਾਲ ਹੀ ਕਾਲੀ ਹੈ ਇਹ ਰੌਲਾ ਮੈਂ ਸਮਝਦਾ ਕਿ ਇਹਨਾਂ ਸਾਰਿਆਂ ਦੇ ਲੈਣ ਦੇਣ ਦਾ ਇਹ ਦਿੱਲੀ ਵਾਲੇ ਵਿੱਚ ਇਨਵੋਲਵ ਨੇ ਵਿੱਚ ਮੈਂ ਸਮਝਦਾ ਕਿ ਇੱਥੇ ਸਾਰੇ ਇਨਵੋਲਵ ਨੇ ਸਿਰਫ ਲੈਣ ਦੇ ਰੌਲਾ ਆ ਸੀ ਜਨੰਦਰਾਲਾ ਵੀ ਜਿਹੜਾ ਐਮਐਲਏ ਹੁਣ ਪਿੱਛੇ ਜੇ ਪਰਚਾ ਕੀਤਾ ਇਹਦੇ ਔਰੇ ਵੀ ਅਸੀਂ ਕਿਹਾ ਸੀ ਕਿ ਇਹਨੂੰ ਵੀ ਕਲੀਨ ਚਿੱਟ ਮਿਲਣੀ ਆ ਤੇ ਕੋਈ ਪ੍ਰੇਸ਼ਤਾਚਾਰ ਮੁਕਤ ਪੰਜਾਬ ਨਹੀਂ ਬਣਾ ਰਹੇ ਰੌਲਾ ਇਹਨਾਂ ਦੇ ਆਪਣੇ ਹਿੱਸਿਆਂ ਦਾ ਕਿ ਕਿਹਨੂੰ ਕਿੰਨਾ ਹਿੱਸਾ ਜਾਵੇਗਾ ਜਿਹਨੂੰ ਹਿੱਸਾ ਘੱਟ ਬਦ ਜਾਂਦਾ ਰੌਲਾ ਪਾ ਕੇ ਸਿਰਫ ਪੰਜਾਬ ਤੇ ਪੰਜਾਬੀਆਂ ਦੇ ਲੋਕਾਂ ਦੀ ਅੱਖਾਂ ਦੇ ਵਿੱਚ ਕੱਟਾ ਪਾਇਆ ਜਾ ਰਿਹਾ ਧੋਖਾ ਕੀਤਾ ਜਾ ਰਿਹਾ ਪੰਜਾਬੀਆਂ ਦੇ ਨਾਲ ਏ ਮੈਂ ਸਮਝਦਾ ਕਿ ਜਿਹੜੇ ਪੰਜਾਬੀਆਂ ਨੇ ਝੁੱਟੇ ਇਨਕਲਾਬ ਨੂੰ ਝੁੱਠੀ ਸਰਕਾਰ ਨੂੰ ਵੋਟ ਪਾਈ ਆ ਉਹਨਾਂ ਦੇ ਨਾਲ ਸਰਾਸਰ ਮੈਂ ਸਮਝਦਾ ਕਿ ਬੇਈਮਾਨੀ ਹੈ ਧੋਖਾ ਜਿਨ੍ਹਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਆ ਉਹਨਾਂ ਸਾਰਿਆਂ ਦੇ ਨਾਲ ਇਹ ਧੋਖਾ ਹੈ ਸਰਕਾਰ ਦਾ ਕਿ ਸਾਢੇ 3 ਸਾਲ ਦੇ ਵਿੱਚ ਨਾ ਭ੍ਰਿਸ਼ਟਾਚਾਰ ਖਤਮ ਹੋਇਆ ਨਾ ਨਸ਼ਾ ਖਤਮ ਹੋਇਆ ਨਾ ਬੇਰੁਜ਼ਗਾਰੀ ਖਤਮ ਹੋਈ ਨਾ ਰੁਜ਼ਗਾਰ ਮਿਲਿਆ ਨਾ ਡਿਵੈਲਪਮੈਂਟ ਹੋਈ ਹੁਣ ਅੰਦਾਜ਼ੇ ਆਪ ਲਾ ਲਓ ਕਿ ਜਿਹੜੇ ਭ੍ਰਿਸ਼ਟਾਚਾਰ ਕਰਨ ਵਾਲੇ ਲੋਕਾਂ ਦੇ ਮੰਤਰੀਆਂ ਦੇ ਗਵਾਹ ਮੁੱਖ ਮੰਤਰੀ ਹੁਣ ਉਹ ਬਰੀ ਹੋ ਗਏ ਬਾਕੀਆਂ ਤਾਂ ਬੰਨਾ ਕੀ ਆ ਰੱਬ ਰਾਖਾ ਹੈ ਪੰਜਾਬ ਦਾ ਪੰਜਾਬੀਓ ਜਾਗੋ ਉੱਠੋ ਬੋਲੋ ਲੜੋ ਨਹੀਂ ਪੰਜਾਬ ਨੂੰ ਇੰਨਾ ਬਿੜਾ ਗਰ ਕਰ ਦਿੱਤਾ ਪੰਜਾਬ ਦਾ ਬੰਨਾ ਕੱਖ